ਉਹ ਵੀ ਤੁਹਾਨੂੰ ਵਿਖਾਵਾਂਗੇ। ਫਿਲਹਾਲ ਤੇ ਆਹ ਬਾਹਰ ਨਿਕਲੇ ਹੁਣ। ਆਹ ਟੈਡੀਆਂ ਦਾ ਬੱਚਾ ਵਾ।
ਮਲੱਪ ਚੈੱਕ ਕਰੋ ਤੇ ਵੀਡੀਓ ਨੂੰ ਪੂਰੀ ਵੇਖੋ, ਕਿਹੜੀ ਦਵਾਈ ਪਾਈ ਆ, ਤੇ ਵੀਡੀਓ ਨੂੰ ਸ਼ੇਅਰ ਕਰੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈੱਕ ਕਰੋ ਬੱਚਾ ਲਾਲ ਅੱਖਾਂ ਦਾ, ਕਿੱਡਾ ਲੰਮਾ ਤੇ ਕਿੱਡੀ ਖਲੋਣੀ ਆ। ਇਹਦਾ ਭਰਾ ਇੱਕ ਆ ਬੈਠਾ ਵਾ। ਇੱਕੋ ਝੋਲੀ ਦੇ ਦੋ ਬੱਚੇ ਆ। ਵੀਰ ਜੀ, ਅੱਜ ਆਪਾਂ ਪੇਜ ਦਾ ਨਾਂ YouTube ਤੇ ਤੇ WhatsApp group ਤੇ ਆਪਾਂ ਚੇਂਜ ਕਰ ਦਿੱਤਾ ਹੋਇਆ ਵਾ, ਮਾਝਾ ਪਿਜਨ ਫਾਰਮ। ਆਪਾਂ ਹੁਣ ਜਿਹੜੇ ਘਰ ਦੇ ਜਿੰਨੇ ਵੀ ਬੱਚੇ ਆ, ਸਾਰੇ ਵੀਰ ਸੇਲ ਕਰ ਦੇਣੇ ਆ। ਵੱਡੇ ਕਬੂਤਰ ਵੀ ਸੇਲ ਕਰਿਆ ਕਰਾਂਗੇ ਤੇ ਬੱਚੇ ਵੀ ਸੇਲ ਕਰਿਆ ਕਰਾਂਗੇ। ਆ ਹੁਣ ਦਸ ਕੁ ਬੱਚੇ ਪੱਕੇ ਕਰਕੇ, ਰਿਜ਼ਲਟ ਲੈ ਕੇ ਤੇ ਅਗਾੜੀ ਜਿਹੜੇ ਪਲਦੇ ਪਏ ਆ, ਉਹ ਸਾਰੇ ਬੱਚੇ ਵੀ ਜੀ ਸੇਲ ਕਰ ਦੇਣੇ ਆਪਾਂ। ਤੇ ਇਹਦਾ ਮਕਸਦ ਇਹ ਆ ਵੀ ਸ਼ੌਂਕ ਸ਼ੌਂਕ ਜਿਹੜਾ ਵਾ ਉਹ ਵੀ ਚੱਲੂਗਾ ਨਾਲ, ਤੇ ਨਾਲ ਸੇਲ ਪਰਚੇਜ ਦਾ ਕੰਮ ਵੀ ਸਟਾਰਟ ਹੋਊਗਾ। ਹੁਣ ਆਪਣਾ ਚੈਨਲ YouTube ਤੇ ਮਾਝਾ ਪਿਜਨ ਫਾਰਮ ਤੇ WhatsApp group ਵੀ ਹੈਗਾ ਵਾ, ਤੇ ਉਹਦੇ ਵਿੱਚ ਇਹ ਕੁਝ ਚੱਲੇਗਾ। ਅੱਜ ਨਾਲੇ ਆਪਾਂ ਕਬੂਤਰਾਂ ਨੂੰ ਕਰਨ ਲੱਗੇ ਹਾਂ dewarming. Deworming ਦੀ ਮੈਡੀਸਨ ਪਾਉਣ ਲੱਗਾ ਹਾਂ ਬੱਚੇ ਵਾਲੇ ਕਬੂਤਰਾਂ ਨੂੰ, ਵੱਡਿਆਂ ਨੂੰ, ਸਾਰਿਆਂ ਨੂੰ ਮੈਂ ਪਾ ਦੇਣੀ ਆ। ਤੇ ਆ ਮੈਂ ਕਿਹਾ ਚੱਲ ਕੁਝ ਬੱਚੇ ਜਿਹੜੇ ਆ ਨਿਕਲੇ ਆ, ਕੁਝ ਪੱਕੇ, ਸਾਰੇ ਕਬੂਤਰ ਮੇਰੇ ਘਰ ਦੇ ਪੱਕੇ ਆ। ਕੁਝ ਬੱਚੇ ਜਿਹੜੇ ਗੋਲ ਕੀਤੇ ਆ ਤੇ ਉਹ ਰੱਖੇ ਆ। ਇੱਕ ਆਹ ਘਰ ਦਾ ਵਾ ਕਬੂਤਰ, ਇਹ ਗੋਲ ਕੀਤਾ ਬੱਚਾ, ਤੇ ਕੁਝ ਆਹ ਵਾ। ਇਹ ਸਾਰੇ ਬੱਚੇ ਮੇਰੇ ਜਾਲ ਤੇ ਲੱਗੇ ਆ, ਪੱਕੇ ਕੀਤੇ ਆ ਤੇ ਹੁਣ ਰੋਕੇ ਆ। ਆਹ ਸਿਰਫ ਬੱਚੇ ਦੋ ਬਾਹਰ ਆਏ ਆ ਤੇ ਹੁਣ ਇਹਨਾਂ ਨੂੰ ਉੱਤੇ ਛੱਡਿਆ ਵਾ, ਇਹਨਾਂ ਨੂੰ ਬੰਨ੍ਹ ਕੇ ਬਾਹਰ ਛਾਲ ਜਾਲ ਤੇ ਛੱਡ ਦੇਣਾ ਵਾ ਤੇ ਇਹਨਾਂ ਨੂੰ ਵੀ ਉਡਾਵਾਂਗੇ ਆਪਾਂ। ਸਾਰੇ ਹੀ ਤਕਰੀਬਨ ਉਡਾ ਕੇ, ਰਿਜ਼ਲਟ ਲੈ ਕੇ ਤੇ ਮੋਹਰਾਂ ਲਵਾਈਆਂ ਬੱਚਿਆਂ ਨੇ ਤੇ ਦੋ ਵਾਰੀ Tarn Taran ਦਾ ਚੈਂਪੀਅਨ ਜਿਹੜਾ ਵਾ ਬਣੇ ਅਸੀਂ। ਸਾਰੇ ਬੱਚੇ ਆਪਾਂ ਸੇਲ ਕਰਾਂਗੇ। ਸਾਡਾ ਵੀਰ ਜੀ ਉਹ ਕੰਮ ਨਹੀਂ ਹੈਗਾ ਵੀ ਡੇਢ ਸੌ ਦਾ ਲਿਆ ਕੇ ਤੇ ਪੰਜ ਸੌ ਦਾ ਤੇ ਹਜ਼ਾਰ ਦਾ ਵੇਚ ਦੋ। ਅਸੀਂ ਤੇ ਵੀਰ ਫੜੇ ਕਬੂਤਰ ਵੇਚਣੇ ਜੋ। ਆਪਾਂ ਤੁਹਾਨੂੰ ਪਹਿਲਾਂ ਦੱਸੀਏ, ਜਿਹੜਾ ਕਬੂਤਰ ਆ ਗਿਆ ਸਾਡੇ ਜਾਲ ਤੇ ਲੱਥਾ, ਕੋਈ ਜ਼ੋਰ ਵੱਜਾ, ਕੋਈ ਮੋਬਾਈਲ ਨੰਬਰ ਵਾਲਾ, ਕੋਈ ਮੋਹਰਾਂ ਵਾਲਾ, ਜਿਹੜਾ ਵੀ ਆਉਂਦਾ ਵਾ, ਕੱਟਿਆ ਕੱਟ ਪਰਾਂ ਤੇ ਜਿਹੜਾ ਵੀ ਤਕਰੀਬਨ ਆਊਗਾ, ਸਾਰੇ ਕਬੂਤਰ, ਉਹ ਬੱਚੇ ਜਿਹੜੇ ਆ ਜਾਂ ਕਬੂਤਰ ਆ ਵੱਡੇ, ਉਹ ਸਾਰੇ ਸੇਲ ਕਰਨੇ ਆਪਾਂ। ਅਸੀਂ ਵੀਰ ਕਰਨੇ ਫੜੇ ਕਬੂਤਰ ਸੇਲ, ਨਾ ਹੀ ਮੁੱਲ ਲਿਆਉਂਦੇ ਆ ਤੇ ਨਾ ਹੀ ਲਿਆਉਣੇ ਆ। ਕਿਤੇ ਇੱਕ ਅੱਧਾ ਕਿਤੇ ਚੰਗਾ ਲੱਗੇ ਤੇ ਉਹ ਕਿਤੇ ਲੈ ਆਈਦਾ ਵਾ। ਸਾਡਾ ਕੋਈ ਦੜਬੀ ਦੁੜਬੀ ਵਾਲਾ ਕੰਮ ਨਹੀਂ ਹੈਗਾ। ਸਾਡਾ ਸ਼ੌਂਕ ਹੈ ਜਿਹੜਾ ਅਸੀਂ ਕਰਦੇ ਆ ਦੂਜਾ ਉਡਾਨ ਵਾਲਾ, ਟੂਰਨਾਮੈਂਟ ਖੇਡਣੇ, ਤੇ ਨਾਲ ਹੁਣ ਥੋੜ੍ਹਾ ਬਿਜ਼ਨਸ ਵੀ ਸਟਾਰਟ ਕਰ ਦਿੱਤਾ। ਆਹ ਦੋਵੇਂ ਪੱਠੇ ਜੋ ਇੱਕੋ ਝੋਲੀ ਦੇ, ਉਹ ਮਗਰਲਾ ਪੱਠਾ ਤੇ ਅਗਲੀ ਹੈ ਪੱਠੀ। ਆਹ ਲਓ, ਆਹ ਦੋਵੇਂ ਇੱਕੋ ਝੋਲੀ ਦੇ ਆ।
ਜੋੜਾ ਥੱਲੇ ਆ, ਫੇਰ ਬੱਚੇ ਪਾ ਲੈਂਦੇ ਆ ਵਾ, ਇਹ ਬੱਚੇ ਉੱਤੇ ਲੈ ਆਉਂਦੇ ਆ। ਤੇ ਨਾਲ ਮੈਂ ਕਿਹਾ ਚਲੋ ਡਿਵਰਮਿੰਗ ਕਰਨ ਲੱਗੇ ਹਾਂ, ਤੇ ਮੈਂ ਕਿਹਾ ਚਲੋ ਨਾਲ ਤੁਹਾਨੂੰ ਡਿਵਰਮਿੰਗ ਵਾਲੀ ਵੀ ਮੈਡੀਸਨ ਦੱਸ ਦਿੰਦੇ ਆ ਕਿ ਇਹਦੇ ਨਾਲ ਜੋੜੇ ਵਾਲੇ ਕਬੂਤਰ ਜਾਂ ਵੱਡੇ ਕੋਈ ਕਬੂਤਰ ਜਿਨ੍ਹਾਂ ਨੂੰ ਨੁਕਸਾਨ ਨਹੀਂ ਹੁੰਦਾ, ਜਿਹੜੇ ਕਹਿੰਦੇ ਵੀ ਭੁੱਖੇ ਰੱਖਣੇ ਪੈਂਦੇ ਆ ਜੀ ਇੱਕ ਦਿਨ ਤੇ ਫਿਰ ਦਾਣਾ ਨਹੀਂ ਪਾਉਣਾ ਜੀ ਉਹ ਇੱਦਾਂ, ਇਹੋ ਜਿਹਾ ਕੋਈ ਚੱਕਰ ਨਹੀਂ ਹੈਗਾ। ਅਸੀਂ ਮੈਡੀਸਨ ਜਿਹੜੀ ਵਰਤੀ ਦੀ ਆ ਤੁਹਾਨੂੰ ਉਹ ਦੱਸਣ ਲੱਗੇ ਹਾਂ। ਹੁਣ ਆਹ ਵੇਖੋ ਸਾਰੇ ਕਬੂਤਰ ਜਿਹੜੇ ਨਾ ਮੇਰੇ ਜਾਲ 'ਤੇ ਲੱਗੇ ਹੋਏ ਆ, ਪੱਕੇ ਕੀਤੇ ਜਾਲ 'ਤੇ। ਇਹਨਾਂ 'ਚੋਂ ਇੱਕ ਅੱਧਾ ਕਬੂਤਰ ਜਿਹੜਾ ਮੈਂ ਜੋੜਿਆਂ ਲਈ ਰੋਕਿਆ ਹੋਊਗਾ ਉਹੀ ਆ। ਇੱਕ ਇੱਥੇ ਫਿਰੋਜ਼ਪੁਰੀ ਕਬੂਤਰ ਹੈਗਾ, ਕੁਝ ਕਬੂਤਰ ਜਾਲ 'ਚ ਬਹਿ ਗਏ ਆ, ਅੰਦਰ ਚੜ੍ਹ ਗਏ। ਆ ਲਓ, ਆ ਵੇਖੋ ਹੁਣ ਬੱਚੇ ਚੈੱਕ ਕਰੋ ਬੱਚੇ। ਇੱਕ ਵੀਰ ਜੀ ਆਹ ਕਬੂਤਰ ਸੇਲ ਹੈਗਾ ਜੋ, ਇੱਕ ਆ ਖੱਟੀ ਅੱਖ ਦਾ ਕਬੂਤਰ ਆ ਡੱਬ ਵਾਲਿਆਂ 'ਚੋਂ, ਇਹ ਕਬੂਤਰ ਵੀ ਜੀ ਸੇਲ ਆ। ਇੱਕ ਆਹ ਸੇਲ ਆ, ਇੱਕ ਇੱਥੇ ਬਾਹਰ ਹੋਣਾ ਟੈਡੀ ਕਬੂਤਰ ਆ ਲਾਲ ਅੱਖਾਂ ਦੇ ਵਿੱਚ, ਉਹ ਵੀ ਕਬੂਤਰ ਸੇਲ ਆ। ਉਹ ਇੱਕ ਡੱਬ ਵਾਲਾ ਬੱਚਾ ਵੀਰ ਨੇ ਗਿਫਟ ਕੀਤਾ ਸੀ ਆਪਾਂ ਨੂੰ, ਉਹ ਉਹਨਾਂ ਦਾ ਵਾ। ਉਹ ਸਾਡਾ ਟੈਡੀ ਕਬੂਤਰ ਆ ਮਗਰ, ਤੇ ਇਹ ਫਿਰੋਜ਼ਪੁਰੀ ਵੀ ਕਬੂਤਰ ਆ ਵੀ ਵੀਰ ਜੀ ਕਬੂਤਰ ਇੱਕ ਸੇਲ ਹੈਗਾ ਜੋ ਆੜਾ ਆ ਹੈ ਜੋ ਖੱਟੇ ਰੰਗ ਵਾਲਾ ਲਾਲ ਅੱਖਾਂ 'ਚ ਵਿੱਚ ਕਬੂਤਰ। ਵੀਰ ਇੱਥੇ ਤਰਨਤਾਰਨ ਆਓ, ਐਤਵਾਰ ਜ਼ਿਆਦਾਤਰ ਤਕਰੀਬਨ ਘਰੇ ਹੋਈਦਾ ਵਾ, ਤੇ ਜਿੰਨੇ ਕਬੂਤਰ ਲੈਣੇ ਹੋਣ ਮਿਲ ਜਾਣਗੇ, ਜਿਹਨੂੰ ਜਿੱਦਾਂ ਦਾ ਚਾਹੀਦਾ ਹੋਊਗਾ ਜ਼ਰੂਰ ਦੇਵਾਂਗੇ ਉਹਨੂੰ, ਨਾਰਾਜ਼ ਨਹੀਂ ਕਰਦੇ। ਤੇ ਬਾਕੀ ਇਹ ਆ ਵੀ ਜਿਹੜੇ ਕੁਝ ਘਰ 'ਤੇ ਲੱਗੇ ਹੁੰਦੇ ਆ ਉਹ ਤੇ ਦੇਈਦੇ ਨੇ, ਕਿਉਂਕਿ ਫਿਰ ਟੂਰਨਾਮੈਂਟ ਵੀ ਖੇਡਣੇ ਹੁੰਦੇ ਆ, ਤਾਂ ਕਰਕੇ। ਆ ਵੇਖੋ ਹੁਣ ਨਸਲ ਨੁਸਲ ਨਹੀਂ ਸਾਨੂੰ ਪਤਾ ਇਹ ਕਿਹੜੇ ਦੀ ਹੈ। ਇਹ ਟੈਡੀ ਤੇ ਫਿਰੋਜ਼ਪੁਰੀ ਦਾ ਪਿਓਰ ਟੈਡੀ ਤੇ ਪਿਓਰ ਫਿਰੋਜ਼ਪੁਰੀ ਉਹਨਾਂ ਦਾ ਬੱਚਾ ਵਾ। ਆਹ ਬੱਚਾ ਵੇਖੋ ਚੈੱਕ ਕਰੋ। ਤੇ ਉਹ ਸਾਡਾ ਸੇਬੇ ਵਾਲਾ ਕਬੂਤਰ ਜਿਹੜਾ ਥੱਲੇ ਜੋੜਾ ਉਹਦਾ ਬੱਚਾ ਵਾ, ਬਹੁਤ ਰਿਜ਼ਲਟ ਦੇਣ ਡਿਆ। ਹੁਣ ਇਹਨੂੰ ਗੋਲ ਕਰਤਾ, ਹੁਣ ਅਗਲੇ ਸੀਜ਼ਨ ਜੇਠ 'ਚ ਉਡਾ ਕੇ ਚੈੱਕ ਕਰਾਂਗੇ ਕੀ ਰਿਜ਼ਲਟ ਦਿੰਦਾ। ਆਹ ਵੀ ਸਾਡਾ ਕਬੂਤਰ ਉੱਡਿਆ ਤੇ ਆਹ ਵੀ ਸਾਡੇ ਉੱਡੇ ਆ, ਆਹ ਵੀ ਸਾਡਾ ਖੋਤਾ ਬਲੱਡ ਲਾਈਨ, ਆਹ ਸਾਡਾ ਵਾਸ਼ਲ ਵਾਲਾ ਕਬੂਤਰ ਆ, ਆਹ ਬੱਚਾ, ਤੇ ਉਹ ਡੱਬ ਵਾਲਾ ਕਬੂਤਰ ਲਾਲ ਅੱਖਾਂ 'ਚ, ਆਹ ਸਾਡਾ ਫਿਰੋਜ਼ਪੁਰੀ ਦਾ ਬੱਚਾ ਵੀ।
ਨਾਲੇ ਤੁਹਾਨੂੰ ਥੱਲੇ ਜੋੜੇ ਵਾਲੇ ਕਬੂਤਰ ਵਿਖਾਵਾਂਗੇ ਤੇ ਨਾਲ ਦੱਸਦੇ ਆ ਕਿਹੜੀ ਮੈਡੀਸਨ ਪਾਈ ਆਪਾਂ, ਕਿਹੜੀ ਪਾਉਣੀ ਚਾਹੀਦੀ ਆ। WhatsApp ਤੇ ਗਰੁੱਪ ਵੀ ਆਪਣਾ ਵਾ ਤੇ YouTube ਤੇ ਵੀ ਆ ਤੇ Instagram ਤੇ ਵੀ ਹੈਗਾ। ਅੱਜ ਆਪਾਂ ਨੂੰ ਕਬੂਤਰਾਂ ਨੂੰ ਡਿਵਰਮਿੰਗ ਦੀ ਮੈਡੀਸਨ ਪਾਉਣ ਲੱਗੇ ਆ, ਐਲਬੋਮਾਰ albendazole oral suspension I P. Check ਕਰ ਲਓ, ਛੋਟੀ ਆ ਸ਼ੀਸ਼ੀ ਲਈ ਆ ਤੀਹ ਐਮ ਐਲ ਦੀ, ਜ਼ਿਆਦਾ ਮਹਿੰਗੀ ਵੀ ਨਹੀਂ ਆ, ਚਾਲੀ ਕੁ ਰੁਪਏ ਦੀ ਆਉਣੀ ਆ ਬਸ। ਇਹ ਪਾਉਣੀ ਆ, ਕਿਸ ਤਰ੍ਹਾਂ ਪਾਉਣੀ ਆ, ਸਾਰਾ ਕੁਝ ਤੁਹਾਨੂੰ ਦੱਸਾਂਗੇ ਰਿਜ਼ਲਟ ਇਹਦਾ, ਅਤੇ ਨਾਲ ਹੀ ਤੁਹਾਨੂੰ ਕਬੂਤਰਾਂ ਦਾ ਸ਼ੌਂਕ ਕਰਾਉਣੇ ਜਿਹੜੇ ਬਰੀਡਿੰਗ 'ਚ ਪਾਏ ਆਪਾਂ, ਜਿਹੜੇ ਆਪਾਂ ਸੇਲ ਪਰਚੇਜ਼ ਕਰਨੇ ਆ। ਇਹ ਸਾਰੇ ਦੋ ਹਜ਼ਾਰ ਪੰਜੀ ਵਾਸਤੇ ਆ। ਆਹ ਜੋੜਾ ਜਿਹੜਾ ਲੱਗਾ ਇਹ ਆ, ਬੱਚੇ ਇਹਦੇ ਵੀ ਸੇਲ ਕਰਨੇ ਆ, ਦੂਜੇ ਟੈਡੀ ਦੇ ਵੀ ਸੇਲ ਕਰਾਂਗੇ। ਸਾਰੇ ਹੀ ਜਿਹੜੇ ਟੈਡੀ ਕਿਸੇ ਨੂੰ ਚਾਹੀਦੇ ਤੇ ਟੈਡੀ ਵੀ ਜੀ ਮਿਲ ਜਾਣਗੇ ਹੁਣ ਆਪਣੇ ਕੋਲ। ਟੈਡੀ ਟੈਡੀ ਬੱਚੇ ਹੋ ਗਏ ਵਾਧੂ। ਵੇਖ ਲਓ, ਖਲੋਣੀਆਂ ਚੈੱਕ ਕਰ ਲਓ ਜਿੱਦਾਂ ਦੀਆਂ ਖਲੋਤੀਆਂ। ਇਹ ਸਾਰੇ ਮੇਰੇ ਕੋਲ ਉੱਡੇ ਉਡਾਏ ਆ। ਇਹ ਆ ਵੀ ਕਿਸੇ ਦਾ ਰਿਜ਼ਲਟ ਨਹੀਂ, ਇਹ ਨਹੀਂ ਪਤਾ, ਇਹ ਇੱਦਾਂ ਦੀ ਕੋਈ ਗੱਲ ਨਹੀਂ ਆ, ਰਿਜ਼ਲਟ ਪਤਾ ਵਾ। ਐਵੇਂ ਕੱਪਾਂ ਦੇ ਵਿੱਚ ਪਾਰਟੀਸਪੇਟ ਨਹੀਂ ਕੀਤਾ ਜਾਂਦਾ, ਐਵੇਂ ਨੰਬਰ ਨਹੀਂ ਪੈ ਜਾਂਦੇ, ਪੁਜੀਸ਼ਨਾਂ ਨਹੀਂ ਪਈਆਂ ਜਾਂਦੀਆਂ ਜਿੰਨਾ ਚਿਰ ਰਿਜ਼ਲਟ ਨਾ ਪਤਾ ਹੋਵੇ, ਕਿਉਂਕਿ ਗਾਂਹ ਸ਼ੌਂਕ ਵੀ ਕਰਾਂਗੇ ਅਤੇ ਸੇਲ ਪਰਚੇਜ਼ ਵੀ ਕਰਾਂਗੇ। ਬੱਚੇ ਸਾਰੇ ਦੇ ਦੇਣੇ ਆ। ਟੈਡੀ ਬੱਚਾ ਜੋ ਘਰ ਦਾ, ਇਹ ਵੀ ਦੇਵਾਂਗੇ, ਅਜੇ ਥੋੜ੍ਹਾ ਜਿਹਾ ਵੱਡਾ ਲੈਣ ਦਿਓ। ਆ ਬਾਕੀ ਜੋੜੇ ਜਿਹੜੇ ਲੱਗੇ ਆ ਸਾਰੇ ਉਹ ਆ। ਇੱਕ ਆਹ ਕਬੂਤਰ ਵੇਖੋ, ਇਹ ਵੀ ਘਰ ਦਾ ਵਾ। ਆਹ ਗੋਲਡਨ ਆਂਡੇ ਅਜੇ ਪਤਾ ਨਹੀਂ ਇਹਨੇ ਬੱਚੇ ਨਹੀਂ ਕੱਢੇ। ਆਹ ਕਬੂਤਰ ਨਾਲ ਫਿਰੋਜ਼ਪੁਰੀ ਨਾਲ ਲਾਲ ਅੱਖਾਂ ਵਾਲੀ ਮਾਦੀ ਲਾਈ ਇਹਨੇ, ਲਾ ਤਾਂ ਆਂਡਾ ਇਹਨੇ ਵੀ। ਆਹ ਟੈਡੀ ਤੇ ਆਹ ਇਹਦੀ ਮਾਦੀ ਆ, ਇਹਨੇ ਵੀ ਟੈਡੀ ਨੇ ਫੇਰ ਆਂਡੇ ਦਿੱਤੇ ਕਬੂਤਰੀ ਨੇ। ਇੱਧਰ ਵੀ ਕਬੂਤਰੀ ਆਂਡਿਆਂ ਤੇ ਬੈਠੀ ਆ, ਇੱਧਰ ਵੀ ਆਂਡਿਆਂ ਤੇ ਬੈਠੀ ਆ ਤੇ ਇੱਧਰ ਜੋੜਾ ਲੱਗਾ ਜੀ। ਇੱਧਰ ਬੱਚੇ ਪਲੇ ਦੋ ਆ, ਦੋ ਬੱਚੇ ਇੱਧਰ ਆ ਤੇ ਦੋ ਬੱਚੇ ਇੱਧਰ ਆ। ਇੱਧਰ ਆਂਡੇ ਆ ਤੇ ਇੱਧਰ ਵੀ ਬੱਚੇ ਹੀ ਆ ਦੋ। ਤਕਰੀਬਨ ਹੁਣ ਬੱਚੇ ਬੱਚੇ ਨਿਕਲਣ ਲੱਗ ਪਏ ਵਾਹਵਾ ਤੇ ਸਾਰੇ ਆਪਾਂ ਸੇਲ ਕਰ ਦੇਣੇ ਆ। ਆਂਡੇ ਉਂਡੇ ਵੀ ਲੱਥਣ ਲੱਗ ਪਏ ਕਾਫੀ। ਬਾਕੀ ਵੇਖਦੇ ਆ ਕੀ ਰਿਜ਼ਲਟ ਦਿੰਦੇ ਆ।
ਚੈੱਕ ਕਰ ਲਓ। ਮੈਡੀਸਨ ਲਈ ਆਪਾਂ ਘੋਲ, ਚੈੱਕ ਕਰੋ। ਮੈਡੀਸਨ ਇਹਦੇ 'ਚ ਘੋਲ ਲਈ ਆ। ਤੇ ਮੈਡੀਸਨ ਕਿਹੜੀ ਹੈਗੀ ਆ? ਐਲਬੋ ਮਾਰ। ਕਿੰਨੇ ਲੀਟਰ 'ਚ ਕਿੰਨੀ ਪਾਉਣੀ ਆ? ਇੱਕ ਲੀਟਰ 'ਚ ਮੈਂ ਤੇ ਇੱਕ ਢੱਕਣ ਪਾ ਦਿੰਦਾ ਜੋ ਇਸ ਸ਼ੀਸ਼ੀ ਦਾ, ਤੇ ਮੈਂ ਪੰਜ ਲੀਟਰ ਪਾਣੀ ਲਿਆ ਤੇ ਪੰਜ ਛੇ ਢੱਕਣ ਪਾਤੇ। ਛੇ ਢੱਕਣ ਮੈਂ ਪਾਏ ਆ ਇਸੇ ਵਿੱਚ, ਪਾਣੀ ਦੇ ਵਿੱਚ। ਮਤਲਬ ਪੰਦਰਾਂ ਐਮ ਐਲ ਮੈਂ ਪਾਤੀ ਆ ਪੰਜ ਲੀਟਰ 'ਚ, ਪੰਦਰਾਂ ਤੋਂ ਸਤਾਰਾਂ ਅਠਾਰਾਂ ਐਮ ਐਲ ਮੈਂ ਪਾਈ ਆ ਇਸੇ ਦੇ। ਹੁਣ ਉਹ ਕਬੂਤਰ ਦਾਣਾ ਮੇਰਾ ਖਾਂਦੇ ਆ ਸਾਰੇ। ਹੁਣ ਮੈਂ ਬਾਅਦ ਵਿੱਚ ਪਾਣੀ ਪਾਉਣਾ। ਕੋਈ ਇਹੋ ਜਿਹਾ ਚੱਕਰ ਨਹੀਂ ਹੈਗਾ ਵੀ ਭੁੱਖੇ ਰੱਖ ਕੇ ਪਾਓ, ਜਿੱਦਾਂ ਵੀ ਆ। ਸਾਰੇ ਜੋੜੇ ਵਾਲੇ ਕਬੂਤਰ ਨੂੰ ਮੈਂ ਥੱਲੇ ਪਾਇਆ ਇੱਦਾਂ ਹੀ, ਅਤੇ ਉੱਪਰ ਵੀ ਪਾਇਆ ਵਾ, ਪਾਣੀ ਬਣਾ ਲਿਆ ਵਾ ਅਤੇ ਤੁਹਾਨੂੰ ਵਿਖਾਉਂਦੇ ਆ ਸਾਰਾ ਕੁਝ। ਪਾਣੀ ਹੁਣ ਮੈਂ ਪਾਉਣ ਲੱਗਾ ਇਹਨਾਂ ਨੂੰ ਨਾਲ ਹੀ, ਅਤੇ ਤੁਹਾਨੂੰ ਪਾ ਕੇ ਅਤੇ ਥੱਲੇ ਜੋੜੇ ਵਾਲੇ ਵਿਖਾਉਂਦੇ ਆ।
dewarming video ਨੂੰ।